ਅੱਜ ਮੱਕੀ ਦੀ ਪਹਿਲੀ ਢੇਰੀ ਸਾਡੇ ਮਾਛਵਾਲਾ ਸਾਹਿਬ ਚ ਆਈ ਹੈ। ਪਹਿਲਾਂ ਤਾਂ ਦੋਨਾਂ ਤਰ੍ਹਾਂ ਦੇ ਜਿਨ੍ਹਾਂ ਖਰੀਦੀਆਂ আর ਜਿਨ੍ਹਾਂ ਨੇ ਵੇਚੀਆਂ ਉਹਨਾਂ ਨੂੰ ਮੁਬਾਰਕਾਂ ਬਹੁਤ-ਬਹੁਤ। ਮੱਕੀ ਅੱਜ ਵਿਕੀ ਹੈ ਜੀ 2421 ਰੁਪਏ। ਜੋ ਅੱਜ ਦਾ ਰਕਾਰਡ ਹੈ ਮਾਛਵਾਲੇ ਮੰਡੀ ਦਾ ਵੀ ਕਦੇ ਵੀ ਇਸ ਭਾਅ ਨੂੰ ਮੱਕੀ ਮਾਛਵਾਲੇ ਮੰਡੀ ਜਿਨੀ ਵਿਕੀ। ਪਹਿਲਾਂ ਕਿੰਨਾ ਭਾਅ ਸੀਗਾ ਪਹਿਲਾਂ ਪਿਛਲੇ ਸਾਲ 2021 ਰੁਪਏ ਭਾਅ ਸੀ ਜਦੋਂ ਨਵਾਂ ਨਵਾਂ ਮਾਲ ਆਇਆ ਸੀ। ਸੁੱਕੇ ਮਾਲ ਦਾ ਮੱਕੀ ਦੀ ਐਤ ਕੀ ਕਾਫੀ ਵੱਡੀ ਫਸਲ ਆਊਗੀ ਬਹੁਤ ਵਧੀਆ ਫਸਲ ਖੜੀ ਹੈ ਭਈ ਤਾਂ ਇਹ ਚੌਨੇ ਆ ਵੀ ਵਧੀਆ ਫਸਲ ਹੋਵੇ ਜ਼ਿਮੀਦਾਰਾਂ ਦੇ ਚੰਗੇ ਪੈਸੇ ਵਟ ਹੋਣ ਜ਼ਿਮੀਦਾਰਾਂ ਨੂੰ ਅਪੀਲ ਕਰਦੇ ਆ ਵੀ ਮੱਕੀ ਸਕਾ ਕੇ ਪਕਾ ਕੇ ਵਢਾਉਣ ਜ਼ਿਮੀਦਾਰ ਆਸਤਰ ਨੇ ਤਕਰੀਬਨ 40 ਕੁਇੰਟਲ ਦੇ ਨੇੜੇ ਤੇੜੇ ਜਿਹੜਾ ਹੈਗਾ ਸੁੱਕੀ ਮੱਕੀ ਦਾ ਝਾੜ ਹੋ ਜਾਂਦਾ ਜਿਹੜਾ ਮੱਛੜੇ ਦੇ ਵਿੱਚ ਰੱਖਿਆ ਇਸ ਵਾਰ ਕਿੰਨਾ ਕਹਿਵਾਨ ਆ ਆਸ ਰੱਖਦੇ ਆ ਵੀ ਉਹ 40 ਦੇ ਨੇੜੇ ਤੇੜੇ ਰਹੇ 40 ਜਾਂ 42 ਕੁਇੰਟਲ 45 ਕੁਇੰਟਲ ਤੱਕ ਹੋਵੇ ਜਿੰਮੇਦਾਰ ਬਾਬਾ ਖਸ਼ਵਾਲ ਹੋ ਜੂਗੇ ਚੰਗੇ ਪੈਸੇ ਵਟੇ ਜਾਣਗੇ ਅੱਜ ਮੱਛਵਾੜਾ ਮੰਡੀ ਦੇ ਵਿੱਚ ਮੱਕੀ ਦੀ ਫਸਲ ਆਈ ਹੈ ਔਰ ਅੱਜ ਬੜਾ ਵਧੀਆ ਭਾਅ ਜਿਹੜਾ ਇੱਥੇ ਲੱਗਿਆ 2421 ਰੁਪਏ ਲੱਗਿਆ ਔਰ ਇਹ ਰਿਕਾਰਡ ਹੈ ਮੱਛਵਾੜਾ ਦੇ ਵਿੱਚ 2421 ਰੁਪਏ ਭਾਅ ਜਿਹੜਾ ਲੱਗਿਆ ਔਰ ਕਿਸਾਨ ਵੀਰਾਂ ਨੂੰ ਵੀ ਅਪੀਲ ਕਰਦਿਆਂ ਵੀ ਜਿਹੜੀ ਮੱਕੀ ਆ ਉਹ ਪੂਰੀ ਸਕਾਰਕੇ ਵੜਣ ਔਰ ਇੱਥੇ ਵਧੀਆ ਭਾਅ ਜਿਹੜਾ ਮੱਛਵਾੜਾ ਮੰਡੀ ਦੇ ਵਿੱਚ ਮਿਲੂਗਾ ਮੇਰਾ ਨਾਮ ਸਰਜੀਤ ਸਿੰਘ ਰੈਂਟ ਪੈਸੇ ਲੋਰ ਪਰ ਮੈਂ ਮੱਛਵਾੜਾ ਸਾਹਿਬ ਮੱਕੀ ਲੈ ਕੇ ਆਇਆ ਹਾਂ ਸੁੱਕੀ ਮੱਕੀ ਲੈ ਗਿਆ ਮੈਨੂੰ ਰੇਟ 2421 ਰੁਪਈਆ ਦਾ ਮਿਲਿਆ ਮੈਂ ਜੀਮੀਦਾਰ ਕਿਸਾਨਾਂ ਨੂੰ ਬੇਨਤੀ ਕਰਦਾ ਕਿ ਮੱਕੀ ਨੂੰ ਸੁਕਾ ਕੇ ਲੈ ਕੇ ਆਉਣ ਵੱਧ ਤੋਂ ਵੱਧ ਰੇਟ ਲੈਣ ਦੋਸਤੋ ਜੀ ਮੱਕੀ ਵਾਲੇ ਮੰਡੀ ਜਿਹੜਾ ਭਾਅ ਮਿਲਿਆ ਦੋਸਤੋ ਇਹ ਤੋਂ ਵੱਧ ਹਾਂਜੀ ਹਾਂਜੀ ਮੱਕੀ ਪਹਿਲਾਂ ਵੀ ਬੀਜਦੇ ਹੋ ਕਿ ਪਹਿਲੀ ਵਾਰੀ ਬੀਜੀ ਆ ਪਹਿਲਾਂ ਹੀ ਬੀਜਦੇ ਹਾਂ ਪਹਿਲਾਂ ਕਦੇ ਇੰਨਾ ਭਾਅ ਮਿਲਿਆ ਜੀ ਨਹੀਂ ਜੀ ਪਹਿਲਾਂ ਕਿੰਨਾ ਭਾਅ ਮਿਲਦਾ ਸੀਗਾ 17-1800 1900 ਜੀ ਇਹ ਪਹਿਲੀ ਵਾਰ ਸੋ ਇੰਨਾ ਭਾਅ ਮਿਲਿਆ ਹਾਂਜੀ ਚਾਹ ਠੀਕ ਹੈ ਜੀ ਫਸਲ ਕਿੰਨਾ ਪੈਦਾਵਾਰ ਠੀਕ ਆ ਆ 6 ਕੇ ਨਾਲ ਦੇਖੋ ਜੀ ਹੁਣ ਕਿੰਨਾ ਨਿਕਲ ਠੀਕ <sighs>